ਸ਼੍ਰੀ ਹਰਿਮੰਦਰ ਸਾਹਿਬ ਅੰਦਰ ਰੋਜ਼ ਨਵਾਂ ਚੰਦੋਆ ਸਾਹਿਬ ਅਤੇ ਰੁਮਾਲਾ ਸਾਹਿਬ ਚੜ੍ਹਾਇਆ ਜਾਂਦਾ ਹੈ। ਜਿਹੜਾ ਚੰਦੋਆ ਸਾਹਿਬ ਇੱਕ ਵਾਰੀ ਚੜ੍ਹ ਜਾਂਦਾ ਹੈ, ਉਹ ਦੁਬਾਰਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਹੀਂ ਚੜ੍ਹਦਾ। 2.5-3 ਸਾਲ ਬਾਅਦ ਸੰਗਤ ਨੂੰ ਤਰੀਕ ਮਿਲਦੀ ਹੈ।
ਇਹ ਜਦੋਂ ਤੁਹਾਡਾ ਚੰਦੋਆ ਸਾਹਿਬ ਕੱਲ੍ਹ ਨੂੰ ਲੈ ਕੇ ਆ ਗਿਆ ਨਾ ਜੀ, ਉਦੋਂ ਅਸੀਂ ਮੋਹਰਾਂ ਲਾ ਕੇ ਆਹ ਨੰਬਰ ਪਾ ਕੇ ਤੁਹਾਡੇ ਵਾਲਾ ਅਸੀਂ ਸੈੱਟ ਰੱਖ ਦੇਣਾ ਜੀ। ਠੀਕ ਹੈ ਜੀ।
ਆਸਥਾ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਵੱਖ-ਵੱਖ ਸੇਵਾ ਕਾਰਜਾਂ ਵਿੱਚ ਭਾਗ ਲੈ ਕੇ ਸੰਗਤ ਆਪਣੇ ਆਪ ਨੂੰ ਸਦਾ ਹੀ ਵਡਭਾਗਾ ਸਮਝਦੀ ਹੈ। ਦੀਨ ਦੁਨੀਆ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਿਆਂ ਸੰਗਤ ਵੱਲੋਂ ਸਤਿਗੁਰਾਂ ਦੇ ਮੁੱਖ ਪ੍ਰਕਾਸ਼ ਅਸਥਾਨ ਲਈ ਰੁਮਾਲਾ ਸਾਹਿਬ ਤੇ ਚੰਦੋਆ ਸਾਹਿਬ ਭੇਟ ਕਰਨ ਦੀ ਸੇਵਾ ਲਈ ਹਮੇਸ਼ਾ ਹੀ ਤਤਪਰਤਾ ਦਿਖਾਈ ਜਾਂਦੀ ਹੈ। ਆਓ ਅੱਜ ਤੁਹਾਨੂੰ ਇਹ ਸੇਵਾ ਕਰਨ ਦੀ ਪੂਰੀ ਪ੍ਰਕਿਰਿਆ ਬਾਰੇ ਜਾਣਕਾਰੀ ਦਿੰਦੇ ਹਾਂ। ਸਤਿਗੁਰਾਂ ਦੇ ਚੰਦੋਆ ਸਾਹਿਬ ਅਤੇ ਰੁਮਾਲਾ ਸਾਹਿਬ ਕਿਵੇਂ ਤਿਆਰ ਕੀਤੇ ਜਾਂਦੇ ਨੇ, ਸੰਗਤ ਕਿਸ ਤਰ੍ਹਾਂ ਗੁਰੂ ਚਰਨਾਂ ਦੇ ਵਿੱਚ ਇਹ ਭੇਟ ਕਰਦੀ ਹੈ ਅਤੇ ਭੇਟਾ ਤੋਂ ਬਾਅਦ ਜਦੋਂ ਇਹ ਚੰਦੋਆ ਸਾਹਿਬ ਅਤੇ ਰੁਮਾਲਾ ਸਾਹਿਬ ਗੁਰੂ ਸਾਹਿਬ ਜੀ ਦੇ ਪਾਵਨ ਸਰੂਪਾਂ ਤੇ ਸੁਸ਼ੋਭਿਤ ਕੀਤੇ ਜਾਂਦੇ ਨੇ, ਤਾਂ ਉਸ ਤੋਂ ਬਾਅਦ ਪ੍ਰਬੰਧ ਵੱਲੋਂ ਇਹਨਾਂ ਦੀ ਸੇਵਾ ਸੰਭਾਲ ਕਿਵੇਂ ਕੀਤੀ ਜਾਂਦੀ ਹੈ, ਇਸ ਬਾਰੇ ਪੂਰੀ ਜਾਣਕਾਰੀ ਹਾਸਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਦੁਕਾਨਦਾਰਾਂ ਤੇ ਕਾਰੀਗਰਾਂ ਦੇ ਨਾਲ, ਜਿਨ੍ਹਾਂ ਵੱਲੋਂ ਇਹ ਰੁਮਾਲਾ ਸਾਹਿਬ ਅਤੇ ਚੰਦੋਆ ਸਾਹਿਬ ਦੇ ਸੈੱਟ ਤਿਆਰ ਕੀਤੇ ਜਾਂਦੇ ਨੇ।
ਦਾਸ ਸੁਖਵਿੰਦਰ ਸਿੰਘ ਰੁਮਾਲਾ ਸਾਹਿਬ ਚੰਦੋਆ ਸਾਹਿਬ ਦਾ ਪਿਤਾ ਪੁਰਖੀ ਕੰਮ ਕਰਦੇ ਆ ਰਹੇ ਹਾਂ ਅਸੀਂ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਚੰਦੋਆ ਸਾਹਿਬ ਤੇ ਰੁਮਾਲਾ ਸਾਹਿਬ ਦੀ ਸੇਵਾ ਸੰਗਤਾਂ ਵੱਲੋਂ ਕੀਤੀ ਜਾਂਦੀ ਹੈ, ਉਹ ਵੱਖ-ਵੱਖ ਦੁਕਾਨਦਾਰਾਂ ਕੋਲ ਖਰੀਦ ਕਰਕੇ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਭੇਟ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚੋਂ ਸਾਡੀ ਵੀ ਫਰਮ ਭਾਈ ਮੂਲ ਸਿੰਘ ਅਮਰਜੀਤ ਸਿੰਘ ਇੱਕ ਹੈ ਤੇ ਉਹਨਾਂ ਸਾਡੇ ਕੋਲੋਂ ਚੰਦੋਆ ਸਾਹਿਬ ਖਰੀਦ ਕਰਕੇ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਭੇਟ ਕਰਦੀਆਂ ਹਨ। ਸੱਚਖੰਡ ਹਰਿਮੰਦਰ ਸਾਹਿਬ ਵਿਖੇ ਜੋ ਚੰਦੋਆ ਸਾਹਿਬ ਲੱਗਦਾ, ਉਹ ਅਸੀਂ ਨਾਲ ਜਾ ਕੇ ਆਪ ਸੇਵਾ ਕਰਾ ਕੇ ਆਉਂਦੇ ਹਾਂ।
ਜੀ ਵਾਹਿਗੁਰੂ ਜੀ, ਸਾਡੇ ਕੋਲ ਜਿਹੜੇ ਪ੍ਰੇਮੀ ਆਉਂਦੇ ਆ ਸਾਡੇ ਕੋਲ ਚੰਦੋਆ ਸਾਹਿਬ, ਰੁਮਾਲਾ ਸਾਹਿਬ, ਦਰਬਾਰ ਸਾਹਿਬ ਵਾਸਤੇ ਬਣਾਉਣ ਵਾਸਤੇ, ਉਹ ਸਾਡੇ ਕੋਲ ਆਉਂਦੇ। ਅਸੀਂ ਉਹਨਾਂ ਨੂੰ ਕੱਪੜਾ ਪਹਿਲਾਂ ਸਾਰਾ ਚੈੱਕ ਕਰਾ ਕੇ, ਪੈਟਰਨ ਸਾਰਾ ਚੈੱਕ ਕਰਾ ਕੇ, ਕਢਾਈ ਕਿਹੜੀ ਕਰਨੀ ਹੈ, ਕਿਹੜਾ ਰੰਗ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਜੋ ਵੀ ਸਾਡੀ ਕਮਿਟਮੈਂਟ ਹੁੰਦੀ ਆ, ਉਹ ਬਿੱਲ ਕੱਟ ਕੇ ਫਿਰ ਮੈਨੇਜਰ ਸਾਹਿਬ ਨੂੰ ਭੇਜੀਦਾ। ਮੈਨੇਜਰ ਸਾਹਿਬ ਨੂੰ ਭੇਜਣ ਤੋਂ ਬਾਅਦ ਮੈਨੇਜਰ ਸਾਹਿਬ ਉਹਦੇ ਤੇ ਤਰੀਕ ਦਿੰਦੇ ਆ। ਉਸ ਤਰੀਕ ਨੂੰ ਫਿਰ ਅਸੀਂ ਨਾਲ ਜਾ ਕੇ ਤੇ ਉਹ ਸਾਰਾ ਜਿਹੜਾ ਸੇਵਾ ਉਹ ਨਿਭਾਈ ਦੀ ਹੈ। ਉਨੀ ਦੇਰ ਅਸੀਂ ਉੱਥੇ ਹੀ ਰਹਿੰਦੇ ਹਾਂ ਜਿੰਨਾ ਚਿਰ ਚੰਦੋਆ ਸਾਹਿਬ ਜਿਹੜਾ ਉਹ ਲੱਗ ਨਾ ਜਾਵੇ। ਜਦੋਂ ਪੂਰਾ ਚੰਦੋਆ ਸਾਹਿਬ ਲੱਗ ਜਾਏ, ਸਾਰੀ ਸੇਵਾ ਸਮਾਪਤੀ ਹੋ ਜਾਂਦੀ, ਉਸ ਤੋਂ ਬਾਅਦ ਅਸੀਂ ਆਉਂਦੇ ਹਾਂ। ਤੇ ਜਦੋਂ ਵੀ ਕੋਈ ਪਰਮੇਸ਼ਰ ਨਾ ਕਰੇ ਕੋਈ 19 21 ਉੱਥੇ ਕੋਈ ਖਰਾਬੀ ਆਉਂਦੀ ਹੈ ਤੇ ਉਹ ਸਾਡੇ ਕਾਰੀਗਰ ਨਾਲ ਹੀ ਹੁੰਦੇ, ਅਸੀਂ ਉਸੇ ਵੇਲੇ ਉਹਨੂੰ ਸਾਰਾ ਵਧੀਆ ਤਰੀਕੇ ਦੇ ਨਾਲ ਉਹਨੂੰ ਸਾਰਾ ਸਹੀ ਕਰਕੇ ਤੇ ਉਹ ਫਿਰ ਵਧੀਆ ਤਰੀਕੇ ਨਾਲ ਸਾਰਾ ਲਵਾ ਕੇ ਤੇ ਫਿਰ ਉੱਥੋਂ ਵਾਪਸ ਆਈਦਾ ਜੀ।
ਤੁਹਾਨੂੰ ਚੰਦੋਆ ਸਾਹਿਬ ਦਿਖਾਣਾ ਜਿਹੜੇ ਆਉਣ ਵਾਲੇ 2-3 ਦਿਨਾਂ ਦੇ ਵਿੱਚ ਹਰਮੰਦਰ ਸਾਹਿਬ ਸੁਸ਼ੋਭਿਤ ਹੋਣਾ ਹੈ। ਉਹ ਸਾਡੇ ਕੋਲ ਕਢਾਈ ਤੋਂ ਤਿਆਰ ਹੋ ਕੇ ਆ ਗਿਆ ਤੇ ਸਿਲਾਈ 'ਚ ਜਾਣਾ ਹੈ। ਕੋਈ ਵੀ ਸੈੱਟ ਜਿਹੜਾ ਹਰਮੰਦਰ ਸਾਹਿਬ ਚੜ੍ਹਦਾ ਵਾ, ਉਹ ਸਾਰਾ ਔਨ ਆਰਡਰ, ਕਿਉਂਕਿ ਵੇਟਿੰਗ ਵੀ ਹੈ। ਪ੍ਰੇਮੀ ਆਪਣੀ ਮਨਸ਼ਾ ਦੇ ਅਨੁਸਾਰ, ਆਪਣੇ ਭਾਵਨੀ ਭਗਤ ਦੇ ਅਨੁਸਾਰ ਉਹ ਤਿਆਰ ਕਰਵਾਉਂਦੇ ਨੇ, ਰੰਗ ਡਿਜ਼ਾਈਨ ਪਸੰਦ ਕਰਕੇ ਕਰਾਉਂਦੇ ਨੇ। ਤੇ ਆਪ ਜੀ ਨੂੰ ਮੈਂ ਦਿਖਾ ਵੀ ਸਕਦਾ ਜੀ ਕਿ ਕਿੱਦਾਂ ਆਂਦਾ ਬਣ ਕੇ। ਸਾਰਾ ਫੈਬਰਿਕ ਜਿਹੜਾ ਵਾ ਪਹਿਲੇ ਖਰੀਦਿਆ ਜਾਂਦਾ। ਫੈਬਰਿਕ ਜਿਹੜਾ ਵਾ ਉਹ ਐਜ਼ ਪਰ ਜੋ ਮਰਿਆਦਾ ਹੈ, ਜੇ ਸਰਦੀਆਂ ਦਾ ਹੈ ਉਹਦੇ ਅਕੋਰਡਿੰਗਲੀ ਫਿਰ ਅਸੀਂ ਵੈਲਵਟ ਯੂਜ਼ ਕਰਦੇ ਹਾਂ। ਫਿਰ ਇਹ ਕੱਪੜਾ ਆਂਦਾ, ਇਹਦੀ ਕਟਾਈ ਹੁੰਦੀ ਹੈ। ਫਿਰ ਉਸ ਤੋਂ ਬਾਅਦ ਇਹ ਕਢਾਈ ਤੇ ਜਾਂਦਾ ਹੈ। ਕਢਾਈ ਤੋਂ ਤਿਆਰ ਹੋ ਕੇ ਫਿਰ ਇਸ ਤਰ੍ਹਾਂ ਤਿਆਰ ਹੋ ਕੇ ਆਂਦਾ ਜੀ। ਇਹ ਆਉਣ ਵਾਲੇ 3-4 ਦਿਨਾਂ ਦੇ ਵਿੱਚ ਹਰਮੰਦਰ ਸਾਹਿਬ ਸੁਸ਼ੋਭਿਤ ਹੋਣਾ ਹੈ। ਇਹ ਇਸ ਤਰ੍ਹਾਂ ਹੀ ਕੱਚਾ ਦੇਖੋ, ਇਹ ਸਾਰਾ ਇਹ ਕਢਾਈ ਤੋਂ ਸਾਰਾ ਤਿਆਰ ਹੋ ਕੇ ਆਇਆ। ਇਹ ਸਾਰਾ ਕੱਚਾ ਹਾਲੇ, ਇਹਦੀ ਲਾਈਨਿੰਗ ਲੱਗਣੀ ਹੈ, ਫਿਨਿਸ਼ਿੰਗ ਹੋਣੀ ਹੈ, ਉਹਦੇ ਅਕੋਰਡਿੰਗ ਅਸੀਂ ਇਹਨੂੰ ਤਿਆਰ ਕਰਾਂਗੇ। ਤੇ ਫਿਰ ਜਿਹੜੀ ਤਰੀਕ ਫਾਈਨਲ ਪ੍ਰੇਮੀਆਂ ਨੂੰ ਮਿਲੀ ਹੈ, ਉਸ ਤੋਂ ਇੱਕ ਦਿਨ ਪਹਿਲੇ ਤਿਆਰੀ ਕਰਕੇ ਤੇ ਹਰਮੰਦਰ ਸਾਹਿਬ ਇਹ ਮਹਾਰਾਜ ਦੇ ਦਰ ਤੇ ਹਾਜ਼ਰ ਹੋਏਗਾ ਜੀ ਇਹ।
ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਰੁਮਾਲਾ ਸਾਹਿਬ ਚੜ੍ਹਾਉਣ ਲਈ ਸੰਗਤ ਜਦੋਂ ਸਾਡੇ ਕੋਲ ਆਉਂਦੀ ਹੈ ਤੇ ਅਸੀਂ ਉਹਨਾਂ ਨੂੰ ਰੰਗ, ਕੱਪੜਾ ਅਤੇ ਡਿਜ਼ਾਈਨ ਪਸੰਦ ਕਰਵਾਉਂਦੇ ਹਾਂ ਅਤੇ ਉਹ ਆਪਣੀ ਮਰਜ਼ੀ ਨਾਲ ਰੰਗ ਅਤੇ ਕੱਪੜਾ ਪਸੰਦ ਕਰਕੇ ਅਸੀਂ ਉਹਨਾਂ ਨੂੰ ਬਿੱਲ ਕੱਟ ਕੇ ਦਿੰਦੇ ਹਾਂ। ਉਹ ਬਿੱਲ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦਫ਼ਤਰ ਜਾਂਦਾ ਹੈ ਅਤੇ ਉੱਥੋਂ ਉਹਨਾਂ ਨੂੰ ਤਰੀਕ ਇਸ਼ੂ ਹੁੰਦੀ ਹੈ। ਤਰੀਕ ਇਸ਼ੂ ਹੋਣ ਦਾ ਸਮਾਂ ਕਾਫੀ ਲੰਬਾ ਹੈ, 2.5-3 ਸਾਲ ਬਾਅਦ ਸੰਗਤ ਨੂੰ ਤਰੀਕ ਮਿਲਦੀ ਹੈ। ਸ਼੍ਰੀ ਹਰਿਮੰਦਰ ਸਾਹਿਬ ਅੰਦਰ ਰੋਜ਼ ਨਵਾਂ ਚੰਦੋਆ ਸਾਹਿਬ ਅਤੇ ਰੁਮਾਲਾ ਸਾਹਿਬ ਚੜ੍ਹਾਇਆ ਜਾਂਦਾ ਹੈ। ਜਿਹੜਾ ਚੰਦੋਆ ਸਾਹਿਬ ਇੱਕ ਵਾਰੀ ਚੜ੍ਹ ਜਾਂਦਾ ਹੈ, ਉਹ ਦੁਬਾਰਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਨਹੀਂ ਚੜ੍ਹਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹਰਜਿੰਦਰ ਸਿੰਘ ਮੱਤੇਵਾਲ, ਪ੍ਰੋਪਰਾਈਟਰ ਫਰਮ ਸ਼੍ਰੋਮਣੀ ਰੁਮਾਲਾ ਸੈਂਟਰ, ਜੋ ਪਿਛਲੇ ਕਾਫੀ ਸਮੇਂ ਤੋਂ ਇਹ ਰੁਮਾਲਾ ਸਾਹਿਬ ਅਤੇ ਚੰਦੋਆ ਸਾਹਿਬ ਬਣਾਉਣ ਦਾ, ਹੱਥ ਦੀ ਕਢਾਈ ਦੇ ਬਣਾਉਣ ਦਾ ਕੰਮ ਕਰਦੇ ਹਾਂ। ਤਕਰੀਬਨ ਸਾਡੇ ਕੋਲ 150 ਆਦਮੀ ਕੰਮ ਕਰਦਾ ਹੈ। ਕਿ ਗੁਰੂ ਰਾਮਦਾਸ ਦੀ ਕਿਰਪਾ ਸਦਕਾ ਜਦੋਂ ਕਰੋਨਾ ਟਾਈਮ ਸੀ ਨਾ ਜੀ, ਉਦੋਂ ਵੀ ਨਿੱਤ ਚੰਦੋਆ ਸਾਹਿਬ ਦੀ ਸੇਵਾ ਚੱਲਦੀ ਰਹਿੰਦੀ ਸੀ। ਸਾਰਾ ਵਰਲਡ ਭਾਵੇਂ ਬੰਦ ਸੀ, ਪਰ ਚੰਦੋਆ ਸਾਹਿਬ ਦੀ ਸੇਵਾ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਸਹਿਯੋਗ ਨਾਲ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਸੀ। ਅਸੀਂ ਬਕਾਇਦਾ ਰੋਜ਼ ਨਵਾਂ ਚੰਦੋਆ ਸਾਹਿਬ ਚੜ੍ਹਾਉਂਦੇ ਰਹੇ ਹਾਂ। ਇਹ ਮੈਨੂੰ ਦੱਸਦਿਆਂ ਬੜੀ ਮਾਣ ਹੁੰਦਾ ਆ ਕਿ ਗੁਰੂ ਰਾਮਦਾਸ ਜੀ ਬੜੀ ਕਿਰਪਾ ਰੱਖੀ ਸਾਡੇ ਸਾਰਿਆਂ 'ਤੇ, ਚਾਹੇ ਕੋਈ ਪ੍ਰੇਮੀ ਆਉਂਦਾ ਸੀ ਚੜ੍ਹਾਉਣ ਵਾਸਤੇ ਜਾਂ ਨਹੀਂ ਆਉਂਦਾ ਸੀ, ਪਰ ਅਸੀਂ ਡੇਲੀ ਹੀ ਨਵਾਂ ਚੰਦੋਆ ਸਾਹਿਬ ਦੀ ਸੇਵਾ ਕਰਦੇ ਰਹੇ ਹਾਂ।
ਸੰਗਤ ਚੰਦੋਆ ਸਾਹਿਬ ਦੀ ਸੇਵਾ ਜਿਹੜੀ ਹੈਗੀ ਹੈ, ਸਾਡੇ ਕੋਲ ਆ ਕੇ ਸਾਨੂੰ ਸੇਵਾ ਬੁੱਕ ਕਰਵਾਉਂਦੀ ਹੈ। ਆਪਣੀ ਮਰਜ਼ੀ ਦਾ ਕਲਰ, ਆਪਣੀ ਮਰਜ਼ੀ ਦਾ ਡਿਜ਼ਾਈਨ, ਕੀ ਗੁਰਬਾਣੀ ਦੀ ਤੁਕ ਲਿਖਣੀ ਹੈ, ਉਹ ਸਾਰਾ ਸਾਨੂੰ ਆ ਕੇ ਪਸੰਦ ਕਰਦੇ ਨੇ ਸਾਡੇ ਕੋਲੋਂ, ਕਿਹੜਾ ਰੰਗ ਬਣਾਉਣਾ ਹੈ, ਕਿਹੜਾ ਡਿਜ਼ਾਈਨ ਬਣਾਉਣਾ ਹੈ। ਆਪਣੀ ਸਿਰ ਤੇ ਸੇਵਾ, ਸੰਗਤ ਸੇਵਾ ਸਿਰ ਤੇ ਚੁੱਕ ਕੇ ਲੈ ਕੇ ਜਾਂਦੀ ਹੈ ਤੇ ਆਪ ਗੁਰੂ ਸਾਹਿਬ ਨੂੰ ਆਪਣੇ ਹੱਥੀਂ ਜਾ ਕੇ ਆਪਣੀ ਸੇਵਾ ਭੇਟ ਕਰਦੀ ਹੈ।
ਆਓ ਹੁਣ ਗੱਲ ਕਰਦੇ ਹਾਂ ਇੱਕ ਸ਼ਰਧਾਲੂ ਪਰਿਵਾਰ ਨਾਲ, ਜਿਸ ਵੱਲੋਂ ਰੁਮਾਲਾ ਸਾਹਿਬ ਅਤੇ ਚੰਦੋਆ ਸਾਹਿਬ ਭੇਟ ਕੀਤੇ ਜਾ ਰਹੇ ਨੇ।
ਸਰਦਾਰ ਹਰਪਿੰਦਰ ਸਿੰਘ ਜੀ, ਕਿੱਥੋਂ ਜੀ?
ਅੰਮ੍ਰਿਤਸਰ ਤੋਂ।
ਸਾਈਨ ਕਰਿਓ ਜੀ। ਮੋਬਾਈਲ ਨੰਬਰ ਨਾਲ ਲਿਖ ਦਿਓ। ਆਹ ਲਓ ਜੀ, ਰਸੀਦ ਨੰਬਰ 3415 ਨੰਬਰ ਤੁਹਾਡਾ ਇੱਥੇ ਜੀ।
ਠੀਕ ਹੈ।
ਠੀਕ ਹੈ ਜੀ। ਇਹ ਤੁਹਾਡਾ ਅੱਜ ਦਾ ਵੇਰਵਾ, 12 ਤਰੀਕ ਨੂੰ ਤੁਹਾਡਾ ਸੈੱਟ ਚੜ੍ਹਿਆ ਨਾ ਜੀ, ਅੱਜ 12 ਤਰੀਕ ਹੈ ਜੀ। ਆਹ ਰਸੀਦ ਨੰਬਰ ਹੈ ਜੀ, ਇੱਥੇ ਪੈ ਜਾਣਾ।
ਠੀਕ ਹੈ।
ਇੱਥੇ ਤੁਹਾਡਾ ਐਡਰੈਸ ਪ੍ਰੋਪਰ ਚੜ੍ਹ ਜਾਣਾ ਸਾਰਾ ਜੀ, ਜੋ ਰੰਗ ਆ, ਕਿੰਨੀ ਤਰੀਕ ਨੂੰ ਚੜ੍ਹਿਆ ਜੀ। ਅੱਜ ਜਿਸ ਤਰ੍ਹਾਂ 12 ਤੇ 13 ਦੀ ਰਾਤ ਆ, ਇੱਥੇ ਹੋ ਜਾਣਾ 12 ਤੇ 13।
ਠੀਕ ਹੈ ਜੀ।
ਠੀਕ ਹੈ ਨਾ ਜੀ। ਇੱਥੇ ਅੱਗੇ ਜਿਹਨੇ ਲੈ ਕੇ ਜਾਣਾ ਗਾੜੀ, ਫਿਰ ਉਹਦਾ ਪ੍ਰੋਪਰ ਐਡਰੈਸ ਆ ਜਾਣਾ ਜੀ।
ਠੀਕ ਹੈ।
ਹਾਂਜੀ, ਇਹ ਤੁਹਾਨੂੰ ਰਸੀਦ ਜਿਹੜੀ ਪੱਕੀ ਆ, ਇਹ ਤੋਂ ਪ੍ਰੋਪਰ ਜਦੋਂ ਤੁਸੀਂ ਕੋਈ ਪਤਾ ਕਰਨਾ ਹੋਵੇ ਸਾਡਾ ਸੈੱਟ ਕਿੱਥੇ ਗਿਆ ਜਾਂ ਕਿਹੜੇ ਗੁਰਦੁਆਰਾ ਸਾਹਿਬ ਲੱਗਾ, ਠੀਕ ਹੈ ਜੀ, ਇਸ ਨੰਬਰ ਤੋਂ ਤੁਸੀਂ ਪਤਾ ਕਰ ਸਕਦੇ ਜੀ।
ਠੀਕ ਹੈ।
ਇਹ ਜਦੋਂ ਤੁਹਾਡਾ ਚੰਦੋਆ ਸਾਹਿਬ ਕੱਲ੍ਹ ਨੂੰ ਲੈ ਕੇ ਆ ਗਿਆ ਨਾ ਜੀ, ਉਦੋਂ ਅਸੀਂ ਮੋਹਰਾਂ ਲਾ ਕੇ ਆਹ ਨੰਬਰ ਪਾ ਕੇ ਤੁਹਾਡੇ ਵਾਲਾ ਅਸੀਂ ਸੈੱਟ ਰੱਖ ਦੇਣਾ ਜੀ।
ਠੀਕ ਹੈ।
ਠੀਕ ਹੈ ਜੀ। ਇਹ ਸਾਡੇ ਕੋਲ ਜਮ੍ਹਾਂ ਹੋ ਜਾਣਾ। ਜਦੋਂ ਇਹ ਕਿਤੇ ਗਿਆ, ਸਾਡੇ ਕੋਲ ਪ੍ਰਧਾਨ ਸਾਹਿਬ ਦੀ ਆਗਿਆ ਆਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜਦੋਂ ਆਗਿਆ ਕਰਦੇ ਨੇ, ਉਹ ਆਗਿਆ ਦੇ ਪ੍ਰੋਪਰ ਫਿਰ ਅਸੀਂ ਜਿਹੜੀ ਦਫ਼ਤਰੀ ਕਾਰਵਾਈ ਹੋ ਕੇ ਫਿਰ ਸਾਡੇ ਕੋਲ ਐਪਲੀਕੇਸ਼ਨ ਆਊਗੀ। ਅਸੀਂ ਅਗਾੜੀ ਜਿਹੜਾ ਵਾ ਉਹ ਸੰਗਤਾਂ ਦੀ ਮੰਗ ਦੇ ਅਨੁਸਾਰ ਅਸੀਂ ਭੇਟਾ ਰਹਿਤ ਜਿਹੜਾ ਉਹ ਸੰਗਤਾਂ ਨੂੰ ਦੇ ਦੇਣਾ ਜੀ। ਫਿਰ ਜੇ ਤੁਸੀਂ 2 ਸਾਲਾਂ ਨੂੰ, 3 ਸਾਲਾਂ ਨੂੰ, 5 ਸਾਲਾਂ ਨੂੰ ਪਤਾ ਕਰਨ ਵਾਸਤੇ ਆਉਂਦੇ ਜੇ ਵੀ ਸਾਡਾ ਇੰਨੀ ਤਰੀਕ ਨੂੰ ਇਸ ਨੰਬਰ ਦਾ ਸੈੱਟ ਚੜ੍ਹਿਆ ਸੀ, ਉਹ ਇਸ ਨੰਬਰ ਤੋਂ ਪਤਾ ਕਰਨਾ ਜੀ, 3415 ਨੰਬਰ। ਠੀਕ ਹੈ ਜੀ। ਫਿਰ ਤੁਹਾਨੂੰ ਬਕਾਇਦਾ ਅਸੀਂ ਉਹ ਤੁਹਾਨੂੰ ਪ੍ਰੋਪਰ ਐਡਰੈਸ ਦੇਵਾਂਗੇ ਵੀ ਇਸ ਥਾਂ 'ਤੇ, ਇਸ ਜਗ੍ਹਾ 'ਤੇ ਉਹ ਚੰਦੋਆ ਸਾਹਿਬ ਗਿਆ ਗੁਰਦੁਆਰਾ ਸਾਹਿਬ। ਠੀਕ ਹੈ ਜੀ। ਉੱਥੋਂ ਜਾ ਕੇ ਤੁਸੀਂ ਪਤਾ ਕਰ ਸਕਦੇ ਜੀ। ਠੀਕ ਹੈ ਜੀ। ਇਹ ਚੰਦੋਆ ਸਾਹਿਬ ਜਿਹੜੀ ਪ੍ਰਕਿਰਿਆ ਉਹ ਇਹ ਜੀ। ਠੀਕ ਹੈ ਜੀ। ਹੁਣ ਤੁਸੀਂ ਚੰਦੋਆ ਸਾਹਿਬ ਅੰਦਰ ਲੈ ਕੇ ਜਾਣਾ, ਆਪ ਚੜ੍ਹਾਉਣਾ, ਠੀਕ ਹੈ ਜੀ। ਫਿਰ ਅਰਦਾਸ ਹੋਣੀ ਆ, ਫਿਰ ਆਪ ਜੀ ਨੂੰ ਸਰੋਪੇ ਦਿੱਤੇ ਜਾਣੇ ਆ, ਫਿਰ ਉਸ ਤੋਂ ਬਾਅਦ ਆਪ ਜੀ ਨੇ ਬਾਹਰ ਆਉਣਾ ਜੀ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਨੇ ਬੇਟੇ ਦੀ ਬਹੁਤ ਵੱਡੀ ਤਮੰਨਾ ਪੂਰੀ ਕੀਤੀ ਸੀ, ਉਹਦੀ ਉਦੋਂ ਦੀ ਇੱਛਾ ਸੀਗੀ। ਗੁਰੂ ਰਾਮਦਾਸ ਪਾਤਸ਼ਾਹ ਨੇ ਉਹਨੂੰ ਅਮਰੀਕਾ ਦੀ PR ਬਖਸ਼ੀ ਸੀ ਤੇ ਉਹਦੀ ਤਮੰਨਾ ਸੀ। ਗੁਰੂ ਰਾਮਦਾਸ ਪਾਤਸ਼ਾਹ ਆਪਣੇ ਚਰਨਾਂ ਵਿੱਚ ਇਸੇ ਤਰ੍ਹਾਂ ਬੱਚਿਆਂ ਨੂੰ ਜੋੜੀ ਰੱਖਣ ਤੇ ਸਿਰ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ। ਬਹੁਤ ਵਧੀਆ ਲੱਗਦਾ ਉਹਨਾਂ ਦੇ ਚਰਨਾਂ 'ਚ ਬਹਿਣ ਦਾ, ਉਹਨਾਂ ਨੇ ਆਪਣੇ ਗੋਦ 'ਚ ਬੈਠਣ ਦਾ ਮੌਕਾ ਬਖਸ਼ਿਸ਼ ਕੀਤਾ, ਬੱਚਿਆਂ ਨੂੰ ਤਰੱਕੀਆਂ ਬਖਸ਼ਿਸ਼ ਕੀਤੀਆਂ ਨੇ। ਬਹੁਤ ਬਹੁਤ ਸ਼ੁਕਰਾਨਾ ਗੁਰੂ ਰਾਮਦਾਸ ਪਾਤਸ਼ਾਹ।
ਨਿਤਾ ਪ੍ਰਤੀ ਸੁਖ ਆਸਨ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਅੰਦਰ ਸੇਵਾ ਹੁੰਦੀ ਹੈ।
ਬੜੀ ਸ਼ਰਧਾ ਸਤਿਕਾਰ ਸਹਿਤ ਇਹ ਸੇਵਾ ਕਰਨ ਵਾਲੇ ਪਰਿਵਾਰ ਦੀ ਹਾਜ਼ਰੀ ਵਿੱਚ ਚੰਦੋਆ ਸਾਹਿਬ ਸਜਾ ਦਿੱਤੇ ਜਾਂਦੇ ਨੇ ਅਤੇ ਉਪਰੰਤ ਪਰਿਵਾਰ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਓ ਪ੍ਰਾਪਤ ਹੁੰਦਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਉਤਾਰਿਆ ਗਿਆ ਚੰਦੋਆ ਸਾਹਿਬ ਅਤੇ ਸੈੱਟ, ਇਸ ਦੀ ਸਾਂਭ ਸੰਭਾਲ ਫਰਾਸ਼ ਵੱਲੋਂ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਉਹ ਵੀ ਪ੍ਰਕਿਰਿਆ ਦੇਖਦੇ ਹਾਂ।
ਪ੍ਰੇਮੀ ਸਿੰਘ ਆਉਂਦੇ ਨੇ ਚੰਦੋਆ ਸਾਹਿਬ ਲੈ ਕੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ, ਤੇ ਸੁੱਕੀ ਸੇਵਾ ਹੁੰਦੀ ਹੈ। ਉਸ ਤੋਂ ਉਪਰੰਤ ਚੰਦੋਆ ਸਾਹਿਬ ਜਿਹੜਾ ਉਹ ਸੁਸ਼ੋਭਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕੀਤਾ ਜਾਂਦਾ। ਅਰਦਾਸ ਬੇਨਤੀ ਹੁੰਦੀ, ਕੜਾਹ ਪ੍ਰਸ਼ਾਦੀ ਦੇਗ ਵਰਤੀ। ਉਸ ਤੋਂ ਉਪਰੰਤ ਕੁਆੜ ਬੰਦ ਕੀਤੇ ਜਾਂਦੇ ਨੇ। ਜਿਹੜਾ ਪਹਿਲਾ ਚੰਦੋਆ ਸਾਹਿਬ ਆ ਉਹ ਲਾਹ ਕੇ ਇਸ 48 ਨੰਬਰ ਕਮਰੇ 'ਚ ਲੈ ਕੇ ਆਉਂਦਾ ਜੀ। ਫਿਰ ਉਹਦੇ 'ਤੇ ਬਕਾਇਦਾ ਮੋਹਰਾਂ ਲਗਾਈ ਜਾਂਦੀ ਜੋ ਸ਼੍ਰੋਮਣੀ ਕਮੇਟੀ ਸਾਡੇ ਸੰਸਥਾ ਵੱਲੋਂ ਆ, ਅਤੇ ਉਸ ਤੋਂ ਉਪਰੰਤ ਜਿਹੜਾ ਉਹਦੇ 'ਤੇ ਨੰਬਰ ਹੈ ਉਹ ਲਾਇਆ ਜਾਂਦਾ। ਅਤੇ ਜੋ ਚੰਦੋਆ ਸਾਹਿਬ ਅੰਦਰ ਸੁਸ਼ੋਭਿਤ ਹੋਇਆ ਹੈ ਉਹ ਇਹ ਲੇਜਰਾਂ ਦੇ ਉੱਤੇ ਰਸੀਦ ਕੱਟੀ ਜਾਂਦੀ ਹੈ, ਪ੍ਰੇਮੀ ਜਨਾਂ ਨੂੰ ਦਿੱਤੀ ਜਾਂਦੀ, ਜਮ੍ਹਾਂ ਕੀਤਾ ਜਾਂਦਾ, ਫਿਰ ਲੇਜਰਾਂ ਦੇ ਉੱਤੇ ਉਹ ਜਮ੍ਹਾਂ ਕੀਤਾ ਜਾਂਦਾ ਜੀ। ਇਸ ਤਰ੍ਹਾਂ ਇਹ ਪ੍ਰਕਿਰਿਆ ਜਿਹੜੀ ਆ ਇਹ ਹੁੰਦੀ ਹੈ, ਇਸ ਤਰ੍ਹਾਂ ਇਹ ਸੇਵਾਵਾਂ ਜਿਹੜੀਆਂ ਚੱਲਦੀਆਂ ਜੀ।
ਅੱਗੇ ਜਾਣਦੇ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸੁਸ਼ੋਭਿਤ ਹੋਣ ਤੋਂ ਬਾਅਦ ਚੰਦੋਆ ਸਾਹਿਬ ਅਤੇ ਰੁਮਾਲਾ ਸਾਹਿਬ ਕਿੱਥੇ ਰੱਖੇ ਜਾਂਦੇ ਨੇ ਅਤੇ ਅੱਗੇ ਸੰਗਤ ਦੀ ਮੰਗ ਦੇ ਅਨੁਸਾਰ ਕਿਸ ਤਰ੍ਹਾਂ ਭੇਟ ਕੀਤੇ ਜਾਂਦੇ ਨੇ।
ਪ੍ਰੇਮੀ ਜਨ ਜਿਹੜਾ ਚੰਦੋਆ ਸਾਹਿਬ ਅੰਦਰ ਸੁਸ਼ੋਭਿਤ ਕਰਾਉਂਦਾ ਹੈ, ਉਹ ਬਾਅਦ ਵਿੱਚ ਸਾਡੇ ਕੋਲ ਜਿੰਨੇ ਸਮੇਂ ਬਾਅਦ ਵੀ ਆ ਕੇ ਪੁੱਛਣਾ ਚਾਹੇ ਕਿ ਸਾਡਾ ਚੰਦੋਆ ਸਾਹਿਬ ਕਿੱਥੇ ਗਿਆ ਹੈ, ਅਸੀਂ ਉਹਨੂੰ ਦੱਸ ਸਕਦੇ ਤੇ ਦਫ਼ਤਰ ਦੀ ਆਗਿਆ ਦੇ ਨਾਲ ਫਲਾਨੇ ਸ਼ਹਿਰ ਜਾਂ ਪਿੰਡ ਜਾਂ ਜ਼ਿਲ੍ਹੇ ਇਸ ਪਾਵਨ ਸਥਾਨ ਗੁਰਦੁਆਰਾ ਸਾਹਿਬ ਵਿਖੇ ਉਹ ਚੰਦੋਆ ਸਾਹਿਬ ਸਾਡੇ ਕੋਲੋਂ ਗਿਆ ਆ ਜੀ। ਜਿਵੇਂ ਵੱਖ-ਵੱਖ ਪਾਵਨ ਸਥਾਨਾਂ ਗੁਰਸਥਾਨਾਂ ਤੋਂ ਸੰਗਤਾਂ ਆ ਕੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸ਼ਰਧਾ ਰੱਖਦੀਆਂ ਨੇ ਕਿ ਇੱਥੋਂ ਦਾ ਚੰਦੋਆ ਸਾਹਿਬ ਜਿਹੜਾ ਉਹ ਅਸੀਂ ਲੈ ਕੇ ਜਾ ਸਕੀਏ। ਫਿਰ ਉਹ ਦਫ਼ਤਰ ਦੀ ਆਗਿਆ ਦੇ ਨਾਲ ਉਹਨਾਂ ਨੂੰ ਇਹ ਚੰਦੋਏ ਸਾਹਿਬ ਜਿਹੜੇ ਉਹ ਵੱਖ-ਵੱਖ ਸਥਾਨਾਂ 'ਤੇ ਲਾਉਣ ਵਾਸਤੇ ਦਿੱਤੇ ਜਾਂਦੇ ਆ ਜੀ। ਔਰ ਭੇਟਾ ਰਹਿਤ ਦੇਸ਼ਾਂ ਵਿਦੇਸ਼ਾਂ 'ਚ ਵੀ ਚੰਦੋਏ ਸਾਹਿਬ ਜਿਹੜੇ ਆ ਨਾ ਇਹ ਮਤਲਬ ਦਿੱਤੇ ਜਾਂਦੇ, ਸੰਗਤਾਂ ਲੈ ਕੇ ਜਾਂਦੀਆਂ ਨੇ। ਹਾਂਜੀ, ਚੰਦੋਆ ਸੈੱਟ ਵੀ ਅਤੇ ਨਾਲ ਜਿਵੇਂ 6 ਰੁਮਾਲੇ, ਨਾਲ ਸ਼ਬਦ ਪੱਟੀ, ਇਹ ਸਾਰੇ ਟੋਟਲ 12 ਪੀਸ ਬਣਦੇ ਆ ਜੀ। ਉਹ ਸਾਰਾ ਪੂਰੇ ਦਾ ਪੂਰਾ ਸੈੱਟ ਹੁੰਦਾ ਜੀ ਅਤੇ ਪੂਰਾ ਸੈੱਟ ਹੀ ਸਾਡੇ ਕੋਲ ਆਉਂਦਾ ਹੈ, ਪੂਰਾ ਸੈੱਟ ਹੀ ਅੱਗੇ ਉਹਨਾਂ ਨੂੰ ਦਿੱਤਾ ਜਾਂਦਾ ਜੀ।